ਹੁਣ ਪ੍ਰੇਮੇ ਦਾ ਇਹ ਹਾਲ ਹੈ, ਹੁਣ ਕੋਈ ਪੁੱਛਦਾ ਨਹੀਂ, ਰੋਂਦਾ ਪ੍ਰੇਮਾ। ਅੱਜ ਪ੍ਰੇਮੇ ਦੇ ਮਨ ਵਿੱਚ ਆਇਆ ਵੀ ਇੰਨਾ ਕੁ ਮੈਂ ਸਰੀਰ ਤੋਂ ਦੁਖੀ ਹਾਂ ਤੇ ਕਿਉਂ ਨਾ ਮੈਂ ਖੂਹ ਦੇ ਵਿੱਚ ਛਾਲ ਮਾਰ ਕੇ ਮਰ ਜਾ। ਬਾਰ-ਬਾਰ ਖੂਹ ਦੇ ਕੋਲ ਜਾਂਦਾ ਹੈ, ਲੱਤਾਂ ਲਮਕਾ ਕੇ ਬੈਠਾ ਰਹਿੰਦਾ ਹੈ, ਪਰ ਡਿੱਗਣ ਨੂੰ ਜੀ ਨਹੀਂ ਕਰਦਾ। ਜੀਵਿਆ ਲੋੜੈ ਸਭ ਕੋਏ, ਸੰਸਾਰ ਦੇ ਵਿੱਚ ਨਾ ਕੀੜੀ ਵੀ ਮਰਨਾ ਨਹੀਂ ਚਾਹੁੰਦੀ, ਉਹ ਵੀ ਚਾਹੁੰਦੀ ਮੇਰਾ ਜੀਵਨ ਹੋਰ ਹੋਏ। ਬਾਰ-ਬਾਰ ਪ੍ਰੇਮਾ ਜਾਂਦਾ, ਫਿਰ ਵਾਪਸ ਆ ਜਾਂਦਾ, ਬੜਾ ਰੋਂਦਾ। ਅੱਜ ਸੰਗਤ ਇਕੱਠੀ ਹੋ ਕੇ ਗੋਇੰਦਵਾਲ ਸਾਹਿਬ ਨੂੰ ਜਾ ਰਹੀ ਹੈ। ਇੱਧਰ ਅੰਮ੍ਰਿਤ ਵੇਲਾ ਹੋਇਆ ਹੈ ਤੇ ਸਿੰਘ ਜਿਹੜੇ ਪੁਰਾਣੇ ਸਿੱਖ ਸਨ, ਉੱਚੀ ਆਵਾਜ਼ ਦੇ ਵਿੱਚ ਗੁਰਬਾਣੀ ਪੜ੍ਹਦੇ ਹੋਏ ਜਾਂਦੇ ਹੁੰਦੇ। ਸੰਗਤ ਜਿਹੜੀ ਹੈ ਗੋਇੰਦਵਾਲ ਸਾਹਿਬ ਨੂੰ ਜਾ ਰਹੀ ਹੈ, ਰਸਤਾ ਪਾਸ ਦੀ ਸੀ। ਜਦੋਂ ਪ੍ਰੇਮੇ ਨੇ ਸੁਣਿਆ ਤੇ ਸੰਗਤ ਦੀ ਆਵਾਜ਼ ਆ ਰਹੀ ਹੈ ਇਸ ਤਰ੍ਹਾਂ ਦੇ ਨਾਲ, ਜਾਵਾਂ ਬਲਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਹਾਰ ਜੀ ਮੈਂ ਆਪਣੇ ਗੁਰਾਂ ਤੋਂ,
ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ,
ਜਾਵਾਂ ਬਲਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਹਾਰ ਜੀ ਮੈਂ ਆਪਣੇ ਗੁਰਾਂ ਤੋਂ,
ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ।
ਬਲਿਹਾਰੀ ਗੁਰ
ਆਪਣੇ ਜੋਹਾਰੀ ਦਾ ਦਵਾਰ।
ਜਿਨ ਮਾਨਸ ਤੇ ਦੇਵ ਜਗੀਏ
ਕਰਤ ਨ ਲਾਗੀ ਵਾਰ।
ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇੰਨਾ ਚਾਨਣ ਵੀ ਹੋ ਜੇ ਪਰ ਗੁਰੂ ਤੋਂ ਬਿਨਾ ਮਨੁੱਖ ਅਗਿਆਨੀ ਹੀ ਰਹਿੰਦਾ ਹੈ, ਜੀਵਨ ਦੇ ਵਿੱਚ ਹਨੇਰਾ ਹੀ ਰਹਿੰਦਾ ਹੈ। ਗੁਰੂ ਸਮਰੱਥ ਹੋਏ ਤਾਂ ਆਸ ਪੁਗਾ ਦਿੰਦਾ ਹੈ, ਜੇ ਸਮਰੱਥ ਹੋਏ ਤਾਂ।
ਹੁਣ ਪ੍ਰੇਮੇ ਦੇ ਕੋਲ ਰਸਤੇ ਤੋਂ ਸੰਗਤ ਲੰਘ ਰਹੀ ਹੈ, ਇਹਨੇ ਉੱਚੀ ਉੱਚੀ ਆਵਾਜ਼ ਮਾਰੀ, ਮੇਰੀ ਗੱਲ ਸੁਣ ਜਾਓ। ਸੰਗਤ ਦੇ ਵਿੱਚੋਂ ਕਿਸੇ ਨੇ ਇਹਦੀ ਆਵਾਜ਼ ਸੁਣੀ, ਕਹਿਣ ਲੱਗੇ ਕੋਈ ਪੁਕਾਰ ਰਿਹਾ ਹੈ। ਸੰਗਤ ਆ ਗਈ ਇਹਦੇ ਕੋਲ। ਕਹਿਣ ਲੱਗੇ ਦੱਸੋ ਕੌਣ ਹੈ? ਕਹਿਣ ਲੱਗਾ ਮੇਰਾ ਨਾਮ ਪ੍ਰੇਮਾ ਹੈ। ਕੀ ਕੰਮ ਹੈ? ਕਹਿਣ ਲੱਗੇ ਮੈਨੂੰ ਖੂਹ ਦੇ ਵਿੱਚ ਧੱਕਾ ਦੇ ਜਾਓ। ਸੰਗਤ ਪੁੱਛਦੀ ਕੀ ਗੱਲ? ਕਹਿਣ ਲੱਗਾ ਮੈਂ ਕੋਹੜੀ ਆਂ, ਪਿੰਡ ਵਾਲਿਆਂ ਨੇ ਕੱਢ ਛੱਡਿਆ, ਨਾ ਕੋਈ ਰੋਟੀ ਦਿੰਦਾ, ਮੈਂ ਇੱਥੇ ਇਕੱਲਾ ਮੌਤ ਨੂੰ ਉਡੀਕ ਰਿਹਾ, ਤੇ ਕਿਰਪਾ ਹੋਏ ਤੁਹਾਡੀ ਜੇ ਮੈਨੂੰ ਖੂਹ ਵਿੱਚ ਧੱਕਾ ਮਾਰ ਦੋ, ਕਿਉਂਕਿ ਮਰਨ ਨੂੰ ਵੀ ਜੀ ਨਹੀਂ ਕਰਦਾ। ਸੰਗਤ ਦੇ ਵਿੱਚ ਇੱਕ ਪ੍ਰੇਮੀ ਸੀ, ਉਹ ਕਹਿਣ ਲੱਗਾ ਪ੍ਰੇਮਿਆ ਅਸੀਂ ਤੈਨੂੰ ਧੱਕਾ ਨਹੀਂ ਮਾਰ ਸਕਦੇ। ਜਿਹਨੇ ਆਪਣਾ ਭਲਾ ਕੀਤਾ ਹੈ ਨਾ, ਉਹ ਦੂਜੇ ਦੇ ਵੀ ਭਲੇ ਦੀ ਗੱਲ ਕਰੇਗਾ, ਦੂਜੇ ਨੂੰ ਬਰਬਾਦ ਨਹੀਂ ਕਰੇਗਾ। ਸੰਤ ਦਾ ਔਰ ਅਸੰਤ ਦਾ ਲੱਛਣ ਹੈ। ਸੰਤ ਜਦੋਂ ਕਰੇਗਾ ਪਰਉਪਕਾਰ ਕਰੇਗਾ ਤੇ ਦੂਜੇ ਦਾ ਭਲਾ ਕਰੇਗਾ, ਤੇ ਜਿਹੜਾ ਅਸੰਤ ਹੋਏਗਾ ਨਾ, ਕੋਟਕ ਮਿਲੇ ਅਸੰਤ, ਅਸੰਤ ਅੱਖਰ ਗੁਰਬਾਣੀ ਵਿੱਚ ਵੀ ਆਇਆ। ਅਸੰਤ ਹੋਏਗਾ ਉਹ ਲੱਗੇਗਾ ਤੇ ਇਉਂ ਵੀ ਜਿਵੇਂ ਭਲਾ ਕਰ ਰਿਹਾ, ਪਰ ਕਰੇਗਾ ਸਵਾਰਥ ਦੀ ਗੱਲ। ਉਹ ਜਿਹੜਾ ਅਸੰਤ ਹੋਏਗਾ ਉਹ ਦੂਜਿਆਂ ਦਾ ਭਲਾ ਕਰਦਾ ਤਾਂ ਨਜ਼ਰ ਆਏਗਾ, ਪਰ ਭਲਾ ਨਹੀਂ ਕਰੇਗਾ, ਸਵਾਰਥ ਹੋਏਗਾ। ਦੂਜਿਆਂ ਆਪਣਾ ਵੀ ਜੀਵਨ ਬਰਬਾਦ ਕਰੇਗਾ ਤੇ ਦੂਜਿਆਂ ਦਾ ਵੀ ਬਰਬਾਦ ਕਰ ਦੇਗਾ। ਪਰਉਪਕਾਰੀ ਜਿਹੜਾ ਹੈ ਉਹ ਕਦੀ ਕਿਸੇ ਦਾ ਜੀਵਨ ਨਾ ਆਪਣਾ ਬਰਬਾਦ ਕਰਦਾ, ਨਾ ਕਿਸੇ ਦਾ ਬਰਬਾਦ ਕਰਦਾ। ਉਹ ਭਾਈ ਕਹਿਣ ਲੱਗਾ ਪ੍ਰੇਮਿਆ ਆ ਖੇਸ ਹੈ ਮੇਰੇ ਕੋਲ, ਇਹਦੇ ਵਿੱਚ ਆ ਜਾ ਤੇ ਮੈਂ ਤੈਨੂੰ ਗੋਇੰਦਵਾਲ ਸਾਹਿਬ ਗੁਰੂ ਚਰਨਾਂ ਦੇ ਵਿੱਚ ਲੈ ਚੱਲਦਾ। ਕਹਿਣ ਲੱਗਾ ਜੀ ਤੁਹਾਡੀ ਮਰਜ਼ੀ ਹੈ, ਮੇਰੇ ਤਾਂ ਲਾਗੇ ਕੋਈ ਨਹੀਂ ਲੱਗਦਾ। ਜਿਹੜੇ ਮਿੱਤਰ ਛੱਡ ਗਏ ਗੁਰੂ ਕੀ ਸੰਗਤ ਨੇ ਪ੍ਰੇਮੇ ਨੂੰ ਚੁੱਕ ਲਿਆ। ਹੁਣ ਸ਼ਬਦ ਪੜ੍ਹਦੇ ਜਾ ਰਹੇ ਨੇ, ਪ੍ਰੇਮਾ ਸੁਣਦਾ ਜਾ ਰਿਹਾ ਹੈ। ਜਦੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਗੋਇੰਦਵਾਲ ਸਾਹਿਬ ਪਹੁੰਚੇ, ਪ੍ਰੇਮੇ ਨੂੰ ਪਿੱਛੇ ਜੋੜਿਆਂ ਵਿੱਚ ਬਿਠਾਇਆ ਤੇ ਗੁਰੂ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਕੋਹੜੀ ਇੱਕ ਆਇਆ ਹੈ। ਮਹਾਰਾਜ ਨੇ ਹੁਕਮ ਕੀਤਾ, ਕਹਿਣ ਲੱਗੇ ਜਿੱਥੇ ਹੋਰ ਕੋਹੜੀ ਨੇ ਨਾ ਉੱਥੇ ਇਹਨੂੰ ਨਾਲ ਰੱਖ ਲਓ, ਇਹਦੀ ਵੀ ਸੇਵਾ ਹੋਏਗੀ। ਜਿਹਨੂੰ ਸੰਸਾਰ ਨੇ ਠੁਕਰਾ ਦਿੱਤਾ ਉਹਨੂੰ ਗੁਰੂ ਨੇ ਰੱਖ ਲਿਆ, ਤੇ ਜਿਹਨੂੰ ਗੁਰੂ ਨੇ ਰੱਖ ਲਿਆ ਨਾ ਉਹਨੂੰ ਫਿਰ ਨਾ ਕੋਈ ਲੋਕ ਤੇ ਨਾ ਪਰਲੋਕ ਵਿੱਚ ਕੋਈ ਦੁੱਖ ਨਹੀਂ ਰਹਿੰਦਾ।
ਧੰਨ ਗੁਰੂ ਅਮਰਦਾਸ ਮਹਾਰਾਜ। ਜਿਹੜਾ ਸਿੱਖ ਪ੍ਰੇਮੇ ਨੂੰ ਚੁੱਕ ਕੇ ਲਿਆਇਆ ਸੀ, ਜਦੋਂ ਉਹਨੇ ਨਮਸਕਾਰ ਕੀਤੀ ਹੈ ਤੇ ਗੁਰੂ ਮਹਾਰਾਜ ਨੇ ਉਹਦੇ ਤੇ ਕਿਰਪਾ ਕੀਤੀ ਹੈ। ਨਾਨਕ ਨਦਰੀ ਨਦਰ ਨਿਹਾਲ। ਕਿਉਂਕਿ ਜਿਹੜਾ ਪਰਉਪਕਾਰੀ ਹੈ ਨਾ, ਉਹ ਗੁਰੂ ਨੂੰ ਪਿਆਰਾ ਹੈ, ਤਾਂ ਹੀ ਕਿਉਂ ਪੜ੍ਹਦੇ ਨੇ ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ।
ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ।
ਪਰਉਪਕਾਰੀ ਜੀ, ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ।
ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ।
ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ।
ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ। ਪਰਉਪਕਾਰੀ ਜੀ ਗੁਰੂ ਨੂੰ ਪਿਆਰਾ, ਗੁਰੂ ਨੂੰ ਪਿਆਰਾ।
ਗੁਰੂ ਸਾਹਿਬ ਨੇ ਕਿਰਪਾ ਕੀਤੀ ਉਸ ਸਿੱਖ ਤੇ। ਹੁਣ ਸੰਗਤ ਤਾਂ ਵਾਪਸ ਆ ਗਈ, ਪ੍ਰੇਮਾ ਉੱਥੇ ਹੀ।
ਹੁਣ ਪ੍ਰੇਮੇ ਨੇ ਗੁਰਬਾਣੀ ਯਾਦ ਕਰ ਲਈ, ਗੁਰਬਾਣੀ ਪੜ੍ਹੀ ਜਾਂਦਾ ਹੈ ਤੇ ਕਦੀ ਕਦੀ ਕਹਿੰਦਾ ਹੈ, ਗਿਆ ਕਛੱਟਾ ਲੱਦਾ ਫੇਰ, ਗਿਆ ਕਛੱਟਾ ਲੱਦਾ ਫੇਰ। ਇੱਕ ਦਿਨ ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਹ ਪਤਾ ਨਹੀਂ ਕੀ ਪੜ੍ਹਦਾ ਹੈ। ਉਸ ਸਮੇਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਹੁਕਮ ਕੀਤਾ, ਕਹਿਣ ਲੱਗੇ ਜਿੱਥੇ ਅਸੀਂ ਇਸ਼ਨਾਨ ਕੀਤਾ ਨਾ, ਉੱਥੇ ਪ੍ਰੇਮੇ ਦਾ ਇਸ਼ਨਾਨ ਕਰਾਓ ਉਸੇ ਜਲ ਦੇ ਨਾਲ। ਪ੍ਰੇਮੇ ਦਾ ਇਸ਼ਨਾਨ ਕਰਾਇਆ ਤੇ ਇਹਦਾ ਕੋੜ੍ਹ ਠੀਕ ਹੋ ਗਿਆ। ਉਸ ਸਮੇਂ ਪ੍ਰੇਮੇ ਨੂੰ ਸੁੰਦਰ ਬਸਤਰ ਪਹਿਨਾ ਕੇ ਸੰਗਤ ਵਿੱਚ ਲਿਆਂਦਾ ਗਿਆ ਤੇ ਪ੍ਰੇਮਾ ਗੁਰੂ ਚਰਨਾਂ ਦੇ ਵਿੱਚ ਬੈਠਾ ਹੈ। ਤੇ ਪ੍ਰੇਮੇ ਦੇ ਮਨ ਦੇ ਵਿੱਚ ਆ ਭਾਵ ਹੈ, ਕੱਚੇ ਕੱਚ ਤੋਂ ਬਣ ਗਿਆ ਸੋਨਾ, ਕੱਚੇ ਕੱਚ ਤੋਂ ਮੈਂ ਬਣ ਗਿਆ ਸੋਨਾ, ਨਦਰ ਗੁਰਾਂ ਦੀ ਹੋ ਗਈ। ਕੱਚ ਤੋਂ ਮੈਂ ਬਣ ਗਿਆ ਸੋਨਾ, ਨਦਰ ਗੁਰਾਂ ਦੀ ਹੋ ਗਈ।
ਕੱਚੇ ਕੱਚ ਤੋਂ ਬਣ ਗਿਆ ਸੋਨਾ, ਨਦਰ ਗੁਰਾਂ ਦੀ ਹੋ ਗਈ। ਕੱਚੇ ਕੱਚ ਤੋਂ ਬਣ ਗਿਆ ਸੋਨਾ, ਨਦਰ ਗੁਰਾਂ ਦੀ ਹੋ ਗਈ। ਕੱਚ ਤੋਂ ਬਣ ਗਿਆ ਮੈਂ ਸੋਨਾ, ਨਦਰ ਗੁਰਾਂ ਦੀ ਹੋ ਗਈ। ਕੱਚੇ ਕੱਚ ਤੋਂ ਬਣ ਗਿਆ ਸੋਨਾ, ਨਦਰ ਗੁਰਾਂ ਦੀ ਹੋ ਗਈ।
ਕੱਚੇ ਕੱਚ ਤੋਂ ਬਣ ਗਿਆ ਸੋਨਾ,
ਨਦਰ ਗੁਰਾਂ ਦੀ ਹੋ ਗਈ।
ਕੱਚੇ ਕੱਚ ਤੋਂ ਬਣ ਗਿਆ ਸੋਨਾ,
ਨਦਰ ਗੁਰਾਂ ਦੀ ਹੋ ਗਈ।
ਕੱਚੇ ਕੱਚ ਤੋਂ ਬਣ ਗਿਆ ਸੋਨਾ,
ਨਦਰ ਗੁਰਾਂ ਦੀ ਹੋ ਗਈ।
ਸਤਿਗੁਰ ਸੱਚੇ ਪਾਤਸ਼ਾਹ ਦੀ ਨਜ਼ਰ ਹੋਈ ਤੇ ਪ੍ਰੇਮਾ ਬੈਠਾ ਹੈ।
ਕਿਸੇ ਨੇ ਕਿਹਾ, ਸਿੱਖ ਨੇ ਕਹਿਣ ਲੱਗੇ, ਮਹਾਰਾਜ ਇਉਂ ਲੱਗਦਾ ਹੈ ਜਿਵੇਂ ਵਿਆਹਣ ਵਾਲਾ ਲੜਕਾ ਹੋਇਆ ਬੈਠਾ। ਮਹਾਰਾਜ ਕਹਿਣ ਲੱਗੇ, ਕੋਈ ਨਾ, ਵਿਆਹ ਸ਼ਾਦੀ ਕਰ ਦਿੰਦੇ ਆ। ਗੁਰੂ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ ਕੋਈ ਸਿੱਖ ਆਪਣੀ ਕੰਨਿਆ ਦੇਵੇ। ਇੱਕ ਸਿੱਖ ਉੱਠਿਆ, ਕੰਨਿਆ ਸੀ ਉੱਥੇ ਲਿਆ, ਨਾਲ ਬਿਠਾਈ। ਗੁਰੂ ਮਹਾਰਾਜ ਨੇ ਉਹਨਾਂ ਦਾ ਵਿਆਹ ਕਰਵਾ ਦਿੱਤਾ, ਨਾਂ ਮੱਥੋ ਤੇ ਮੁਰਾਰੀ ਰੱਖ ਦਿੱਤਾ। ਇਹਨਾਂ ਤੇ ਕਿਰਪਾ ਕੀਤੀ, ਮੰਜੀ ਬਖਸ਼ੀ, ਕਹਿਣ ਲੱਗੇ ਹੁਣ ਤੁਸੀਂ ਸਿੱਖੀ ਦਾ ਪ੍ਰਚਾਰ ਕਰਿਆ ਕਰੋ। ਮੱਥੋ ਤੇ ਮੁਰਾਰੀ। ਉਹਨਾਂ ਨੇ ਸਾਰੀ ਜ਼ਿੰਦਗੀ ਗੁਰਸਿੱਖੀ ਦਾ ਪ੍ਰਚਾਰ, ਗੁਰੂ ਅਮਰਦਾਸ ਮਹਾਰਾਜ ਦੇ ਬਚਨ ਕਮਾਏ। ਕਿੱਥੇ ਦੁਨੀਆ ਦੇ ਵਿੱਚ ਬਦਫੈਲੀਆਂ ਵਿੱਚ ਪੈ ਕੇ ਕੋਹੜ ਹੋ ਗਿਆ, ਕਿਤੇ ਗੁਰੂ ਦੀ ਕਿਰਪਾ ਦੇ ਨਾਲ ਜੁੜ ਕੇ ਗੁਰੂ ਸੱਚੇ ਪਾਤਸ਼ਾਹ ਦੇ ਨਾਲ ਤੇ ਸਿੱਖੀ ਦੇ ਨਾਲ ਜੁੜ ਕੇ ਆਪਣਾ ਜਨਮ ਸਵਾਰ ਕੇ ਭਾਈ ਪ੍ਰੇਮਾ ਗਿਆ।